ਹਾਂਜੀ, ਗੱਲ ਕਰ ਰਹੇ ਤੇ ਆਪਾਂ ਕੋਲੰਬੀਆ। ਕੋਲੰਬੀਆ ਦਾ ਸ਼ਹਿਰ ਆ ਮੈਡਲੀਨ। ਮੈਡਲੀਨ ਵੀ ਸੇਮ ਉਹੀ ਕੁਛ ਆ, ਉਹ ਆਪਦੇ ਘਰੇ ਵੀ ਲੈ ਕੇ ਜਾਂਦਾ, ਬੰਦੇ ਵੀ ਰੱਖਦੇ ਨੇ ਏਜੰਟ ਉੱਥੇ, ਉਹਨਾਂ ਨੇ ਕਾਰੋਬਾਰ ਬਣਾਏ ਹੋਏ ਨੇ ਬੰਦਿਆਂ ਨੇ। ਉਹਨੇ ਸਾਨੂੰ ਨਵਾਇਆ ਧਵਾਇਆ ਜੀ, ਰੋਟੀ ਟੁੱਕ ਦਿੱਤਾ, ਉਹਨੇ ਬੱਸ 'ਚ ਬਿਠਾਇਆ ਸਾਨੂੰ। ਪਰ ਉਹਨੇ ਸਾਡਾ ਇੱਕ ਪੁੰਨ ਦਾ ਕੰਮ ਬਹੁਤ ਵਧੀਆ ਕਰਿਆ ਵਿਚਾਰੇ ਨੇ। ਤੇ ਉਹਨੇ ਨਾ ਸਾਨੂੰ ਉੱਥੇ ਜਾਣ ਤੋਂ ਪਹਿਲਾਂ, ਅੱਗੇ ਜਾਣ ਤੋਂ ਪਹਿਲਾਂ, ਮੈਡਲੀਨ ਤੋਂ ਬਾਅਦ ਕਾਲੀ ਆਉਂਦਾ, ਜਿਹੜਾ ਲਾਸਟ ਕਸਬਾ ਗਾ ਕਾਲੀ। ਕਾਲੀ ਤੋਂ ਬਾਅਦ ਬਸ ਜੰਗਲ ਤੇ ਸਮੁੰਦਰ ਆ। ਮੈਡਲੀਨ ਵਾਲੇ ਬੰਦੇ ਨੇ ਸਾਨੂੰ ਇੱਕ ਤਾਂ ਗੁੜ, ਇੱਕ ਐਨਰਜੀ ਡਰਿੰਕ ਆਉਂਦੀ ਆ ਗੋਲਡਨ ਜੀ, ਬਹੁਤ ਮੰਨ ਲਾ ਵੀ ਵਧੀਆ ਐਨਰਜੀ ਡਰਿੰਕ, ਉਹ ਗੁੜ ਤੇ ਛੋਲੇ, ਇਹੋ ਜਿਹਾ ਕੁਛ ਦੇਤਾ ਜੀ ਉਹਨੇ ਸਾਨੂੰ। ਕਹਿੰਦਾ ਤੁਹਾਡੇ ਅੱਗੇ ਕੰਮ ਆਊ ਵੀ ਸਾਂਭ ਕੇ ਰੱਖਿਓ। ਗੁੜ ਬਹੁਤ ਵਧੀਆ ਦਿੰਦੇ ਨੇ, ਜਿਹੜਾ ਆਪਣਾ ਦੇਸੀ ਗੁੜ ਹੁੰਦਾ। ਕਹਿੰਦਾ ਤੁਹਾਡੇ ਕੰਮ ਆਊਗਾ ਜੰਗਲ 'ਚ। ਉਹਨੇ ਸਾਨੂੰ ਸਮਝਾਤਾ ਸਾਰਾ ਕੁਛ, ਉਹ ਇੰਗਲਿਸ਼ ਵਧੀਆ ਜਾਣਦਾ ਸੀ ਬੰਦਾ, ਤੇ ਕਿਉਂ ਪਤਾ ਨਹੀਂ ਉਹਦੇ ਕੋਲ ਬੰਦੇ ਆਉਂਦੇ ਜਾਂਦੇ ਰਹਿੰਦੇ ਤੇ ਭਾਈ ਉਹਦੇ ਕਰਕੇ ਉਹਨੇ ਸਾਨੂੰ ਸਾਰਾ ਕੁਝ ਸਮਝਾ ਕੇ ਅੱਗੇ ਸਾਡੀ ਕਿਸੇ ਬੰਦੇ ਨਾਲ ਗੱਲ ਕਰਾਈ, ਆਪਣੇ ਪੰਜਾਬੀ ਬੰਦਾ ਸੀ, ਉਹਨੂੰ ਸਪੈਨਿਸ਼ ਆਉਂਦੀ ਸੀ, ਉਹ ਸਾਨੂੰ ਦੱਸੀ ਗਿਆ। ਉਹਨੇ ਜਦੋਂ ਦੱਸਿਆ ਸਾਨੂੰ ਵੀ 5-6 ਦਿਨ ਲੱਗਣਗੇ ਜੰਗਲ 'ਚ, ਭਾਈ ਸਾਨੂੰ ਤਾਂ ਇੱਕ ਉਤਰੇ ਇੱਕ ਚੜ੍ਹੇ ਏਜੰਟ ਤੇ ਵੀ ਯਾਰ ਇਹਨੇ ਝੂਠ ਕਾਹਤੋਂ ਬੋਲਿਆ ਸਾਨੂੰ, ਵੀ ਸੱਚ ਬੋਲ ਦਿੰਦਾ ਹੁਣ ਐਨੇ, ਕਿਉਂ ਅਸੀਂ 5-6 ਦਿਨਾਂ 'ਚ ਤਾਂ ਉੱਥੇ ਪਹੁੰਚੇ ਤੇਗੇ ਨਾ, ਹੁਣ ਗੈਲ ਜਾ ਸਕਦੇ ਤੇ ਅੱਗੇ ਤਾਂ ਹੁਣ ਜਾਣ ਦਾ ਬਣਦਾ ਹੀ ਅੱਗੇ ਜਾਣ ਦਾ ਤੀ। ਚਲੋ ਜੀ, ਅਸੀਂ ਲੈ ਕੇ ਰੱਬ ਦਾ ਨਾਂ ਉੱਥੋਂ ਬੱਸ 'ਚ ਬੈਠ ਗਏ। ਬੱਸ 'ਚ ਬੈਠੇ ਹੋਏ ਰਸਤੇ 'ਚ ਜਿਉਂ-ਜਿਉਂ ਬਾਰਡਰ ਦੇ ਨੇੜੇ ਜਾਈ ਜਾਈਏ ਜੀ, ਤਿਉਂ ਤਿਉਂ ਬੱਸ ਦੇ ਵਿੱਚ ਜ਼ਿਆਦਾ ਸਖਤਾਈ ਹੋਈ ਜਾਵੇ। ਉਹਨੇ ਚਲੋ ਸਾਨੂੰ ਬੰਦੇ ਨੇ ਸਾਰੀ ਗੱਲ ਪਹਿਲਾਂ ਟ੍ਰੇਨਡ ਕਰਕੇ ਭੇਜੇ ਤੇ ਵੀ ਬੱਸ 'ਚ ਆਰਮੀ ਚੜੂ, ਆਰਮੀ ਵਾਲਿਆਂ ਨੂੰ ਤੁਸੀਂ ਨੇ 5-5 ਡਾਲਰ ਦੇਣੇ ਨੇ, ਸੌਣ ਦੀ ਐਕਟਿੰਗ ਕਰ ਲਿਆ ਕਰਿਓ, ਜਦੋਂ ਆਰਮੀ ਚੜ੍ਹਿਆ ਕਰੂ ਤੁਸੀਂ ਬੱਸ 'ਚ ਸੌਂ ਜਿਆ ਕਰਿਓ, ਵੀ ਪਾਸਪੋਰਟ ਨਹੀਂ ਪਰ ਤੁਸੀਂ ਆਪਦਾ ਦਿਖਾਉਣਾ ਕਿਸੇ ਨੂੰ, ਜੇ ਲੋੜ ਪੈਗੀ ਦਿਖਾ ਦਿਓ, ਨਹੀਂ ਸੌਂ ਜਿਆ ਕਰਿਓ। ਜੇ ਤੁਹਾਨੂੰ ਠਾਲਿਆ ਕਰਨਗੇ ਤਾਂ ਪਾਸਪੋਰਟ ਦੇ ਵਿੱਚ ਆਪਦੇ 5 ਡਾਲਰ ਜਾਂ 10 ਡਾਲਰ ਪਾ ਕੇ ਰੱਖਿਆ ਕਰਿਓ, ਪੈਸੇ ਲਿਆ ਕਰਨਗੇ, ਤੁਹਾਨੂੰ ਅੱਗੇ ਭੇਜ ਦਿਆ ਕਰਨਗੇ। ਜਿਹੜੀ ਇਹਦੀ ਆਪਣਾ ਕੋਲੰਬੀਆ ਦੀ ਆਰਮੀ ਆ, ਉਹੀ ਗੱਲ ਹੋਈ ਜੀ। ਜਦੋਂ ਕਿਤੇ ਬੱਸ ਰੁਕਿਆ ਕਰੇ, ਫੌਜੀ ਚੜ੍ਹਿਆ ਕਰਨ, ਅਸੀਂ ਤਿੰਨ ਜਣੇ ਤੇ ਜੀ, ਦੋ ਜਣੇ ਇੱਕ ਸੀਟ ਤੇ ਤੇ ਇੱਕ ਜਣਾ ਸਾਡਾ ਇੱਕ ਸੀਟ ਤੇ ਤੀ। ਅਸੀਂ ਚੱਲ ਸੌਣ ਦੀ ਐਕਟਿੰਗ ਜੀ ਕਰਿਆ ਕਰੀਏ। ਉਹ ਕਈ ਇੱਕ ਅੱਧੀ ਵਾਰ ਤਾਂ ਤੁੱਕਾ ਲੱਗਿਆ ਜੀ, ਜਾਂ ਗੈਲ ਬੱਸ ਦੇ ਗੈਲ ਬਾਥਰੂਮ ਬਣਿਆ ਹੁੰਦਾ ਸੀ ਇੱਕ ਅੱਧੀ ਵਾਰ, ਪਰ ਉਹ ਫੇਰ ਵੀ ਫੜ ਲੈਂਦੇ ਤੇ ਜੀ, ਉਹਨਾਂ ਨੂੰ ਪਤਾ ਹੀ ਲੱਗ ਜਾਂਦਾ ਆਪਦੇ ਬੰਦੇ ਦਾ ਤੇ ਦੂਜੇ ਬੰਦੇ ਦਾ, ਉਹਨਾਂ ਨੂੰ ਹੀ ਪਤਾ ਲੱਗ ਜਾਂਦਾ ਜੀ ਵੀ ਕਿਹੜਾ ਸਾਡਾ ਕਿਹੜਾ ਬੇਗਾਨਾ। ਉਹ ਚਲੋ ਵੀ ਪੈਸੇ ਲਿਆ ਕਰਨ ਜੀ, ਅੱਗੇ ਅੱਗੇ ਜਾਈ ਗਏ ਅਸੀਂ। ਰਾਤ ਨੂੰ ਜਦੋਂ ਪਹੁੰਚੇ ਜਾ ਕੇ ਕਾਲੀ, ਕਾਲੀ ਸਾਡੇ ਮੂਹਰੇ ਆ ਗਏ ਜੀ ਬਜਾਜ ਪਲਟੀਨੇ ਨਹੀਂ ਹੈਗੇ ਜਿਹੜੇ, ਪਲਟੀਨੇ ਮੋਟਰਸਾਈਕਲਾਂ ਦੇ ਬੰਦੇ ਆ ਗਏ, ਜਮੀ ਆਪਣੇ ਵਾਲਾ ਸਿਸਟਮ ਭਾਈ, ਜੰਗਲੀ ਜਿਹਾ ਇਲਾਕਾ ਉਹ। ਉਹਨੇ ਸਾਨੂੰ ਬਿਠਾਇਆ ਜੀ, ਉੱਥੋਂ ਲੈ ਗਿਆ ਹੋਟਲ 'ਚ। ਉੱਥੇ ਸਾਡੇ ਨਾਲੋਂ ਪਹਿਲਾਂ ਮੁੰਡੇ ਤੇ ਹੋਰ, ਚੱਲ ਹੌਲੀ ਹੌਲੀ ਕਰਦੇ ਦੂਜੇ ਦਿਨ ਹੋਰ ਆ ਗਏ ਬੰਦੇ ਭਾਈ। ਚੱਲ ਸਾਰੇ ਅਸੀਂ ਉਹ ਸਟੇਸ਼ਨ ਤੇ ਇਕੱਠੇ ਕਰ ਲਏ ਕਾਲੀ।
ਚੱਲ ਕਾਲੀ ਇਕੱਠੇ ਕਰੇ ਹੋਏ। ਕਾਲੀ ਇੱਕ ਕੰਮ ਹੋਰ ਹੁੰਦਾ, ਕਾਲੀ ਨਾ ਇਮੀਗ੍ਰੇਸ਼ਨ ਹੁੰਦੀ ਹੈਗੀ ਕੋਲੰਬੀਆ ਦੀ। ਚੱਲ ਸਾਨੂੰ ਉਹਨੇ ਇਮੀਗ੍ਰੇਸ਼ਨ 'ਚ ਲੈ ਗਿਆ, ਇਮੀਗ੍ਰੇਸ਼ਨ ਵਾਲੇ ਨੇ ਸਾਨੂੰ ਟਿਕਟਾਂ ਦੇਤੀਆਂ ਉਹਦੀਆਂ ਸਰਕਾਰੀ ਕਿਸ਼ਤੀ ਦੀਆਂ, ਵੱਡੇ ਸ਼ਿਪ, ਸਰਕਾਰੀ ਕਿਸ਼ਤੀ ਦੀਆਂ ਦੇਤੀਆਂ, ਵੱਡੇ ਸ਼ਿਪ ਦੀਆਂ ਨਹੀਂ, ਸਰਕਾਰੀ ਕਿਸ਼ਤੀ ਜਿਵੇਂ ਆਪਣੀ ਮਿੰਨੀ ਬੱਸ ਆ। ਉਹਨੇ ਸਾਡੇ ਤੋਂ 5-5 ਪਤਾ ਨਹੀਂ ਡਾਲਰ ਲਏ ਭਾਈ, ਉਹਨੇ ਉਹ ਦੇਤੀਆਂ ਸਾਨੂੰ। ਏਜੰਟ ਸਾਹਿਬ ਸਾਨੂੰ ਕਹਿੰਦੇ ਵੀ ਵੱਡਾ ਸ਼ਿਪ ਆਊ ਮੇਰਾ ਤਾਂ ਬੜੀ ਤਕੜੀ ਸੈਟਿੰਗ ਆ, ਤੁਸੀਂ ਜਾਓ ਬਸ, ਤੁਸੀਂ ਤਾਂ 2 ਦਿਨ ਤੁਰਨਾਗਾ, ਡੇਢ ਕੁ ਦਿਨ ਤੁਰਨਾ, ਅੱਗੇ ਗੱਡੀਆਂ ਖੜੀਆਂ ਹੋਣਗੀਆਂ ਆਪਣੀਆਂ, ਜਿਵੇਂ ਤੁਹਾਨੂੰ ਪਤਾ ਏਜੰਟ ਮਾਰਦੇ ਹੁੰਦੇ ਨੇਗੇ, ਵੱਡੀਆਂ ਗੱਡੀਆਂ ਖੜੀਆਂ ਹੋਣਗੀਆਂ ਆਪਣੀਆਂ, ਵੱਡੇ ਸ਼ਿਪ 'ਚ ਜਾਣਾ, ਕਰੂਜ਼ 'ਚ ਆਪਾਂ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਚਲੋ ਜੀ, ਸਾਨੂੰ ਮਾਰ ਮਾਰ ਕੇ ਪੰਪ ਜੀ ਉਹਨੇ। ਜਦੋਂ ਅਸੀਂ ਸਵੇਰ ਨੂੰ ਭਾਈ ਆਪਦਾ ਚੱਕ ਕੇ ਸਮਾਨ ਪਹੁੰਚੇ ਉੱਥੇ ਬੰਦਰਗਾਹ ਜੀ ਤੇ, ਤੁਹਾਨੂੰ ਵੀਡੀਓ ਵਿੱਚ ਐਡਿਟ ਕਰੂੰਗਾ, ਦੇਖਿਓ ਤੁਸੀਂ। ਉਹਨੇ ਤਾਂ ਸਾਨੂੰ ਐਂ ਭਰ ਲਿਆ ਜਿਵੇਂ ਤੂੜੀ ਵਾਲੀ ਭਰਦੇ ਹੁੰਦੇ ਆ ਜੀ ਆਪਾਂ ਗੱਡੀ, ਆਹ ਟਰਾਲੀ। 40-45 ਬੰਦੇ ਲੱਦ ਤੇ ਉਹ 'ਚ ਕਿਸ਼ਤੀ 'ਚ ਜੀ। ਆ ਬਾਈ 2 ਘੰਟੇ ਚੱਲੀ ਆ ਉਹ, ਐਂ ਲਾ ਲਓ ਵੀ ਰੱਬ ਰੱਬ ਕਰਦੀ ਆਇਆਂਗੇ ਵੀਰੇ, ਐਂ ਡਰ ਲੱਗਦਾ ਸੀ ਵੀ ਇਹ ਤਾਂ ਗਈ, ਕਿਉਂ ਨਾ ਤਾਂ ਕੋਈ ਲਵੇ ਲਾਉਣੇ ਚੀਜ਼ ਦਿਖਦੀ, ਆਲੇ ਦੁਆਲੇ ਸਮੁੰਦਰ 'ਚ ਪਾਣੀ ਏ ਪਾਣੀ ਆ। ਸਹੀ ਗੱਲ ਆ ਜੀ, ਸਮੁੰਦਰ ਦਾ ਪਾਣੀ ਤਿੰਨ ਰੰਗਾ ਹੁੰਦਾ। ਮੈਂ ਦੇਖਿਆ ਗਾ, ਜਮੀ ਸਾਫ਼ ਵੀ ਦੇਖਿਆ, ਜਮੀ ਗੰਦਾ ਵੀ ਦੇਖਿਆ। ਐਂ ਵੱਟ ਬਣੀ ਹੁੰਦੀ ਆ ਇੱਕ ਤਰ੍ਹਾਂ ਦੀ, ਵਿੱਚ ਇੱਕ ਪਾਸੇ ਮਿੱਟੀ ਵਾਲਾ ਪਾਣੀ, ਇੱਕ ਪਾਸੇ ਦੂਜਾ। ਜਮੀ ਜਦੋਂ ਤੱਕ ਕਿਸ਼ਤੀ ਤੇਜ਼ ਹੋ ਜਾ ਕਰੇ ਉਦੋਂ ਤਾਂ ਉੱਚੇ ਹੋ ਜਾ ਕਰੇ, ਜਦੋਂ ਜਮੀ ਹੌਲੀ ਕਰਿਆ ਕਰਨ ਉਹ ਐਂ ਹੱਥ ਲੱਗਦਾ ਤੀ। ਨਾਲ ਅਸੀਂ ਗੈਲੇ ਪਾਸੇ ਬੈਠੇ ਤੇ ਜਿੱਥੇ ਇੰਜਣ ਜਾਂਦਾ, ਡਰ ਲੱਗਦਾ ਤੀ ਪੂਰਾ। ਊਂ ਜਾਕਟਾਂ ਜੂਕਟਾਂ ਤਾਂ ਪਾਈਆਂ ਹੋਈਆਂ ਨੇ, ਪਰ ਰੱਬ ਰੱਬ ਕਰਕੇ ਪਹੁੰਚੇ ਜੀ। 2-2.5 ਘੰਟੇ, 2.5 ਘੰਟੇ ਚੱਲੀ ਉਹ ਘੱਟੋ ਘੱਟ। ਜਦੋਂ 2.5 ਘੰਟਿਆਂ ਬਾਅਦ ਉਹਨੇ ਜਾ ਕੇ ਸਾਨੂੰ ਉਤਾਰਿਆ ਉੱਥੇ, ਅੱਗੇ ਭਾਈ ਸਾਡੇ ਫੇਰ ਬੰਦੇ ਖੜੇ, ਉਹੀ ਜਿਹੜੇ ਜੰਗਲ 'ਚ ਜਿਨ੍ਹਾਂ ਨੇ ਸਾਨੂੰ ਅੱਗੇ ਲੈ ਕੇ ਜਾਣਾ ਸੀਗਾ, ਅੱਗੇ ਲੈ ਕੇ ਜਾਣਾ ਤੀ, ਉਹ ਖੜੇ। ਗਾਹਾਂ ਇਮੀਗ੍ਰੇਸ਼ਨ ਵਾਲੇ ਟਿਕਟਾਂ ਵੀ ਚੈੱਕ ਕਰਦੇ ਨੇ। ਜਿਹੜੇ ਸਾਡੇ ਵਿੱਚ ਨਾਬਾਲਗ ਤੇ, ਨਾਬਾਲਗਾਂ ਨੂੰ ਦਾ ਇਮੀਗ੍ਰੇਸ਼ਨ ਨਹੀਂ ਹੁੰਦਾ ਵਿੱਚ ਸਾਡੇ, ਜਿਵੇਂ ਅਮਨ ਤੀਗਾ, ਉਹਦਾ ਬਬਲੂ ਦਾ ਰਿਸ਼ਤੇਦਾਰ, ਉਹ ਨਾਬਾਲਗ ਤੀ। ਜਿਹੜੇ ਲਵਾਣਿਆਂ ਦੇ ਜਵਾਕ ਨੇ ਨਾ, ਉਹ ਬਹੁਤ ਛੋਟੀ ਉਮਰ 'ਚ ਭੇਜ ਦਿੰਦੇ ਨੇ ਬਾਹਰ, ਉਹਨਾਂ ਨੂੰ ਵੀ ਬੌਂਡ ਨਾ ਪਵੇ। ਇੱਕ ਤਾਂ ਇੱਕ ਉਹਨਾਂ ਨੂੰ ਕੈਂਪ 'ਚ ਨਹੀਂ ਭੇਜਦੇ, ਉਹਨਾਂ ਨੂੰ ਐਂ ਸਰਕਾਰ ਬਾਹਰੋਂ ਬਾਹਰ ਛੱਡ ਦਿੰਦੀ ਹੁੰਦੀ ਆ, ਅਮਰੀਕਾ ਦੀ ਸਰਕਾਰ। ਜਦੋਂ ਅਸੀਂ ਕੈਂਪ 'ਚ ਜੰਗਲ 'ਚ ਵੜਨ ਤੋਂ ਪਹਿਲਾਂ ਇਮੀਗ੍ਰੇਸ਼ਨ ਹੋ ਗਈ ਸਾਡੀ ਉੱਥੇ, ਜਿਹੜੇ ਸਾਨੂੰ ਤੁਹਾਨੂੰ ਮੈਂ ਦੱਸਿਆ ਵੀ ਇਮੀਗ੍ਰੇਸ਼ਨ ਕਰਾ ਕੇ ਤੁਰੇ ਤੇ ਜੰਗਲ 'ਚ ਵੜਨ ਤੋਂ ਪਹਿਲਾਂ ਹੋ ਗਈ। ਚੱਲ ਜਦੋਂ ਸਾਨੂੰ ਤਿੰਨ ਬੰਦੇ ਲੈਣ ਆਏ ਜਿਹੜੇ ਜੰਗਲ ਵਾਲੇ ਤੇ ਭਾਈ, ਉਹਨਾਂ ਨੇ ਸਾਨੂੰ ਬੂਟ ਦੇ ਤੇ, ਇੱਕ ਤਾਂ ਇਹਦੇ ਵਾਲੇ ਜਿਹੜੇ ਲੇਬਰ ਵਾਲੇ ਨਹੀਂ ਪਾਉਂਦੇ ਆਪਣੇ ਵੱਡੇ ਵੱਡੇ ਬੂਟ ਬੋਤੇ ਜੇ, ਉਹ ਬੜੀਆਂ ਬੜੀਆਂ ਜਰਾਬਾਂ ਭਾਈ ਸਾਨੂੰ ਕਹਿੰਦੇ ਵੀ ਪਾ ਲਓ, ਇੱਕ ਜਗ੍ਹਾ ਜੀ ਤੇ ਬਿਠਾ ਕੇ, ਦਿਨ ਤੀ ਉਦੋਂ ਤਾਂ, ਕਹਿੰਦੇ ਵੀ ਪਾ ਲਓ। ਚੱਲ ਸਾਨੂੰ ਕਹਿੰਦੇ ਵੀ ਆਪਾਂ ਨੇ ਐਂ ਕਰਨਾ ਵੀ ਅੱਜ ਦੀ ਰਾਤ ਤੁਹਾਨੂੰ ਸਾਡੇ ਉੱਥੇ ਅੱਗੇ ਘਰੇ ਰੋਕਾਂਗੇ, ਵੀ ਆਪਾਂ ਕੱਲ੍ਹ ਨੂੰ ਆਪਦਾ ਸਫ਼ਰ ਸ਼ੁਰੂ ਕਰਾਂਗੇ। ਅਸੀਂ ਕਿਹਾ ਵੀ ਠੀਕ ਆ। ਅਸੀਂ ਜਾਈ ਗਏ ਜੀ ਉਹਨਾਂ ਦੇ ਗੱਲ ਤੁਰੇ, ਜਦੋਂ ਘੰਟਾ ਡੇਢ ਘੰਟਾ ਤੁਰੇ, ਉਹ ਕੋਈ ਐਂ ਤੀ ਜੰਗਲ ਫਲੈਟ ਹੀ ਤੀ ਜੀ ਏਰੀਆ, ਊਂ ਦਰਖਤ ਤੇ ਜੰਗਲ ਤੀ, ਕਿਤੇ ਮਾੜਾ ਜਿਹਾ ਨਾਲਾ ਜਾ ਜਾ ਕਰੇ, ਕਿਤੇ ਚਿੱਕੜ ਜਾ ਜਾ ਕਰੇ ਉਹਦੇ ਵਿੱਚ। ਜਦੋਂ ਅਸੀਂ ਅੱਗੇ ਗਏ ਨਾ, ਡਬਲ ਸਟੋਰੀ ਲੱਕੜ ਦਾ ਘਰ ਬਹੁਤ ਵੱਡਾ ਬਣਿਆ ਹੋਇਆ, ਝੋਪੜੀ ਟਾਈਪ। ਉੱਥੇ ਭਾਈ ਬੰਦੇ ਦੇਖੇ ਜੀ, ਘੱਟੋ ਘੱਟ 15-20 ਬੰਦੇ ਉੱਥੇ ਅੱਗੇ ਬੈਠੇ ਸਾਡੇ ਨਾਲੋਂ। ਉਹ ਮੁੰਡੇ ਹਰਿਆਣੇ ਦੇ ਤੇ ਨੇਪਾਲ ਤੋਂ ਤੇ ਹਾਂ, ਨੇਪਾਲ ਤੇ ਹਰਿਆਣਾ, ਹਰਿਆਣੇ ਦੇ ਤੇ ਆਪਣੇ ਨੇਪਾਲ ਦੇ ਤੇਗੇ, ਤੇ ਹੋਰ ਨਹੀਂ ਤੇ ਸਾਡੇ ਨਾਲ ਜਾਂ ਅਸੀਂ ਪੰਜਾਬ ਦੇ ਤੇਗੇ। ਬਾਕੀ ਸਾਨੂੰ ਮੁੰਡੇ ਫਿਰ ਬਾਅਦ ਚੋਂ ਮਿਲੇ ਨੇ ਪਾਕਿਸਤਾਨੀ। ਤਾਂ ਆਪਾਂ ਅਗਲੀ ਵੀਡੀਓ 'ਚ ਕਰਦੇ ਹਾਂ ਜੀ ਅਗਲਾ ਸਫ਼ਰ ਸ਼ੁਰੂ। ਧੰਨਵਾਦ।